ਚੱਲ ਉਸਤਾਦ, ਸ਼ੁਕਰ ਹੈ ਤੈਂ ਪਹਿਲੇ ਵਰਗੀ ਹੋ ਗਈ ਹੈ, ਨਹੀਂ ਤਾਂ ਜਿਹੜੇ ਹਿਸਾਬ ਦਾ ਤੂੰ ਆਪਣਾ ਹਾਲ ਬਣਾਈ ਬੈਠੀ ਸੀ ਨਾ, ਮੈਨੂੰ ਨਹੀਂ ਲੱਗਦਾ ਸੀਗਾ ਕਿ ਮੇਰੀ ਪਹਿਲੇ ਵਾਲੀ ਰਾਧਿਕਾ ਵਾਪਸ ਆਊਗੀ।
ਜੀ ਮੇਰੀ ਗੱਲ ਸੁਣੋ, ਜੇ ਆਸ਼ੀਸ਼ ਭਾਜੀ ਤੁਸੀਂ ਮੇਰੇ ਲਈ ਇੰਨਾ ਕੁਝ ਕਰਦੇ ਪਏ ਹੋ ਤੇ ਮੇਰਾ ਵੀ ਤਾਂ ਫਰਜ਼ ਬਣਦਾ ਨਾ, ਮੈਂ ਸਾਰਿਆਂ ਲਈ ਜਾਂ ਆਪਣੇ ਦੋਨਾਂ ਲਈ ਕੁਛ ਨਾ ਕੁਛ ਕਰਾਂ। ਜੇ ਮੈਨੂੰ ਇਹਦੇ ਵਿੱਚ ਲੱਡੂ ਨੂੰ ਭੁੱਲਣਾ ਵੀ ਪਵੇ ਨਾ, ਤਾਂ ਕੋਈ ਨਾ, ਮੈਂ ਕੋਸ਼ਿਸ਼ ਕਰ ਲਾਂਗੀ।
ਪਰ ਫੇਰ ਵੀ ਰਾਧਿਕਾ, ਤੂੰ ਤਾਂ ਲੱਡੂ ਨੂੰ ਲੈ ਕੇ ਸੁਪਨੇ ਹੀ ਬੜੇ ਸੋਚੀ ਬੈਠੀ ਸੀ ਜੇ ਉਹਨੂੰ ਪੜ੍ਹਾਉਂਗੀ, ਲਿਖਾਉਂਗੀ, ਉਹਨੂੰ ਇੱਕ ਵਧੀਆ ਇਨਸਾਨ ਬਣਾਉਂਗੀ। ਤੇਰੇ ਤਾਂ ਸਾਰੇ ਸੁਪਨੇ ਹੀ ਚੂਰੋ ਚੂਰ ਹੋ ਗਏ।
ਜੀ ਮੈਂ ਤੁਹਾਡੀ ਗੱਲ ਨਾਲ ਪੂਰੀ ਸਹਿਮਤ ਹਾਂ। ਮੈਂ ਚਾਚੀ ਤੋਂ ਮਾਂ ਬਣੀ ਸੀ, ਤਾਂ ਕਰਕੇ ਉਹਦੇ ਨਾਲ ਮੋਹ ਹੀ ਇੱਦਾਂ ਦਾ ਪਿਆ ਹੋਇਆ ਸੀ, ਕਿਉਂਕਿ ਸ਼ੁਰੂ ਤੋਂ ਮੇਰੇ ਹੱਥਾਂ 'ਚ ਪਲਿਆ ਹੋਇਆ ਸੀ। ਨਾਲੇ ਫੇਰ ਕੀ ਹੋਇਆ, ਮੈਂ ਦੁਬਾਰਾ ਮਾਂ ਤੋਂ ਚਾਚੀ ਬਣ ਜਾਊਂਗੀ, ਇਹਦੇ ਨਾਲ ਮੇਰਾ ਕਿਹੜਾ ਉਹਦੇ ਲਈ ਪਿਆਰ ਘੱਟ ਜਾਣਾ।
ਤੈਨੂੰ ਇੰਨਾ ਪਤਾ, ਬੰਦਾ ਖਾਧੀ ਪੀਤੀ ਨਾ ਸੱਚੀ ਗੱਲ ਕਰਦਾ। ਉਸ ਦਿਨ ਰਾਤੀ ਆਸ਼ੀਸ਼ ਭਾਈ ਨੇ ਵੀ ਮੈਨੂੰ ਖਾਧੀ ਪੀਤੀ ਕਹਿ ਤਾ, ਕਹਿੰਦੇ ਤੇਰੇ ਕਰਕੇ ਮੇਰਾ ਘਰ ਖਰਾਬ ਹੋਇਆ। ਉਹ ਗੱਲ ਕਰਕੇ ਮੈਂ ਤੈਨੂੰ ਸਮਝਾਤਾ ਕਿ ਤੂੰ ਲੱਡੂ ਨੂੰ ਭੁੱਲ ਜਾ। ਮੈਂ ਕਦੇ ਵੀ ਨਾ ਜ਼ਿੰਦਗੀ 'ਚ ਆਹ ਦਾਗ ਲੈ ਕੇ ਨਹੀਂ ਚੱਲ ਸਕਦਾ ਕਿ ਮੇਰੇ ਕਰਕੇ ਮੇਰਾ ਵੱਡਾ ਭਰਾ ਤੇ ਮੇਰੀ ਵੱਡੀ ਭਰਜਾਈ ਆਪਸ 'ਚ ਅਲੱਗ ਹੋਈ ਫਿਰਦੇ ਨੇ।
ਜੀ ਮੰਮੀ ਤਾਂ ਇਹੀ ਚਾਹੁੰਦੇ ਨੇ ਨਾ ਕਿ ਮੇਰੇ ਜਿੰਦੇ ਜੀ ਦੋਨੋਂ ਮੁੰਡੇ ਤੇ ਦੋਨੋਂ ਨੂੰਹਾਂ ਰਲ ਮਿਲ ਕੇ ਖੁਸ਼ੀ-ਖੁਸ਼ੀ ਰਹਿਣ। ਬਾਕੀ ਤੁਸੀਂ ਜੋ ਵੀ ਫੈਸਲਾ ਲਿਆ ਨਾ, ਮੈਂ ਤੁਹਾਡੇ ਨਾਲ ਸਹਿਮਤ ਹਾਂ ਤੇ ਮੈਂ ਲੱਡੂ ਨੂੰ ਭੁੱਲਣ ਦੀ ਕੋਸ਼ਿਸ਼ ਕਰੂੰਗੀ।
ਪਰ ਮੁੱਦਾ ਇੱਥੇ ਨਹੀਂ ਨਾ ਖਤਮ ਹੁੰਦਾ। ਭਾਜੀ ਨੇ ਉਧਰ ਭਾਬੀ ਨੂੰ ਤਲਾਕ ਦੇ ਪੇਪਰ ਭੇਜਤੇ ਨੇ। ਹੁਣ ਉਹ ਤਲਾਕ ਦੇ ਪੇਪਰ ਜੇ ਭਾਬੀ ਨੇ ਸਾਈਨ ਕਰਤੇ, ਫੇਰ ਤੇ ਇਹਨਾਂ ਦਾ ਤਲਾਕ ਹੋਇਆ ਲੈ, ਆਪਾਂ ਉਹ ਨਹੀਂ ਹੋਣ ਦੇਣਾ। ਹੁਣ ਉਹਦੇ ਵਾਸਤੇ ਮੈਨੂੰ ਭਾਈ ਨੂੰ ਮਨਾਉਣਾ ਪੈਣਾ, ਭਾਬੀ ਦੇ ਘਰ ਜਾਣਾ ਪੈਣਾ, ਉੱਥੋਂ ਦੀ ਭਾਬੀ ਦੇ ਬੱਚਿਆਂ ਨੂੰ ਲਿਆਉਣਾ ਪੈਣਾ।
ਜੀ ਜਿੱਥੇ ਤੱਕ ਮੈਂ ਜੈਸਮੀਨ ਦੀ ਨੂੰ ਜਾਣਦੀ ਆ ਨਾ, ਮੈਨੂੰ ਨਹੀਂ ਲੱਗਦਾ ਕਿ ਉਹ ਤਲਾਕ ਦੇ ਪੇਪਰ ਦੇਖ ਕੇ ਆਪਣਾ ਘਰ ਦੁਬਾਰਾ ਵਸਾਉਣ ਦਾ ਸੋਚੇ ਨਾ ਹੁਣ। ਤੇ ਉਹਨਾਂ ਦਾ ਦਿਮਾਗ ਇੰਨਾ ਵੀ ਪੁੱਠਾ ਨਹੀਂ ਕਿ ਆਪਣੀ ਸਾਰੀ ਜ਼ਿੰਦਗੀ ਆਪਣੀ ਮਾਂ ਦੇ ਮਗਰ ਲੱਗ ਕੇ ਕੱਢਣ।
5 ਵੱਜ ਗਏ ਨੇ, ਆਪਾਂ 7 ਵਜੇ ਤੱਕ ਭਾਬੀ ਨੂੰ ਉਡੀਕ ਲੈਂਦੇ ਹਾਂ। ਜੇ ਤਾਂ ਭਾਬੀ ਆ ਜੂਗੇ ਤਾਂ ਠੀਕ ਹੈ, ਨਹੀਂ ਤਾਂ ਮੈਂ ਮੰਮੀ ਨੂੰ ਲੈ ਕੇ ਭਾਬੀ ਦੇ ਘਰੇ ਜਾਂਦਾ ਤੇ ਭਾਬੀ ਨੂੰ ਮਨਾ ਕੇ ਲੈ ਕੇ ਆਉਣਾ, ਕਿਉਂਕਿ ਜੇ ਮੈਂ ਸ਼ੀਸ਼ ਭਾਈ ਨੂੰ ਲੈ ਕੇ ਗਿਆ ਤੇ ਸ਼ੀਸ਼ ਭਾਈ ਪਿਛਲੀ ਵਾਰ ਤਾਂ ਸੁੱਕੇ ਜਾਇਆ ਸੀ, ਇਸ ਵਾਰ ਭਾਈ ਨੇ ਸੁੱਕਿਆ ਨਹੀਂ ਆਉਣਾ, ਇਸ ਵਾਰ ਖਲਾਰਾ ਪਾ ਕੇ ਹੀ ਆਊਗੇ।
ਜੀ ਇਹ ਵੀ ਤੁਹਾਡੀ ਗੱਲ ਬਿਲਕੁਲ ਸਹੀ ਹੈ। ਜੇ ਸਾਡੀ ਵਜ੍ਹਾ ਨਾਲ ਉਹਨਾਂ ਦਾ ਘਰ ਟੁੱਟਦਾ ਪਿਆ ਨਾ, ਤੇ ਵਸਾਉਣ ਦੀ ਜ਼ਿੰਮੇਵਾਰੀ ਵੀ ਸਾਡੀ ਹੈ।
ਪਰ ਮੈਨੂੰ ਇੱਕ ਗੱਲ ਭਾਬੀ ਦੀ ਇਹ ਨਹੀਂ ਸਮਝ ਆ ਰਹੀ ਕਿ ਆਪਣੀ ਮਾਂ ਮਗਰ ਲੱਗ ਕੇ ਉਹਨਾਂ ਨੇ ਇਹੋ ਜਿਹੀ ਸ਼ਰਤ ਰੱਖਤੀ, ਜਦ ਕਿ ਉਹਨਾਂ ਨੂੰ ਵੀ ਪਤਾ ਹੈ ਵੀ ਉਹਨਾਂ ਦਾ ਭਰਾ ਕਿੱਦਾਂ ਦਾ ਕਿੱਦਾਂ ਦਾ ਨਹੀਂ। ਹਾਲੇ ਭਾਬੀ ਆਪਦੇ ਭਰਾ ਨੂੰ ਆਪ ਮਨਾ ਕਰਦੀ ਹੈ, ਨਸ਼ਾ ਨਾ ਕਰ, ਦਾਰੂ ਨਾ ਪੀ, ਮੁੰਡਿਆਂ 'ਚ ਨਾ ਖੜ, ਤੇ ਭਾਬੀ ਨੇ ਉਸ ਕੁੜੀ ਵਾਸਤੇ ਰਿਸ਼ਤਾ ਭੇਜਤਾ ਜਿਹੜੀ ਕੁੜੀ ਆਪਦੇ ਘਰਦਿਆਂ ਦੀ ਲਾਡਲੀ ਧੀ ਹੈ ਤੇ ਕੱਲੀ ਕੱਲੀ, ਉਹ ਇੱਕ ਸ਼ਰਾਬੀ ਨਾਲ ਤੋਰ ਦੇਣਗੇ ਕੁੜੀ ਨੂੰ।
ਜੀ ਇਹ ਗੁੱਸਾ ਨਾ ਮੈਨੂੰ ਜੈਸਮੀਨ ਦੀ ਨਾਲ ਹਮੇਸ਼ਾ ਰਹੂਗਾ ਤੇ ਇਸ ਚੀਜ਼ ਦੀ ਗੱਲ ਮੈਂ ਉਹਨਾਂ ਨਾਲ ਕਲੀਅਰ ਕਰਕੇ ਰਹੂੰਗੀ ਜ਼ਰੂਰ ਵੀ ਤੁਸੀਂ ਕੀ ਸੋਚ ਕੇ ਮੇਰੇ ਅੱਗੇ ਆਹ ਚੀਜ਼ ਦੀ ਸ਼ਰਤ ਰੱਖੀ ਸੀ।
ਯਾਰ ਜਦੋਂ ਤੱਕ ਭਾਬੀ ਨਹੀਂ ਨਾ ਆਉਂਦੀ, ਉਦੋਂ ਤੱਕ ਆਹ ਸਾਰੀਆਂ ਚੀਜ਼ਾਂ ਇੱਦਾਂ ਹੀ ਵਿੱਚ ਵਿਚਾਲੇ ਫਸੀਆਂ ਰਹਿਣੀਆਂ ਨੇ। ਆਹ ਸਾਰੀਆਂ ਚੀਜ਼ਾਂ ਦੀ ਟੈਨਸ਼ਨ ਛੱਡ, ਤੂੰ ਸਵੇਰ ਦੀ ਕਹਿੰਦੀ ਪਈ ਹੈ ਨਾ ਮੇਰਾ ਖੱਟਾ ਖਾਣ ਨੂੰ ਦਿਲ ਕਰਦਾ ਪਿਆ, ਚੱਲ ਆ ਤੈਨੂੰ ਮੈਂ ਗੋਲ ਗੱਪੇ ਖਵਾ ਕੇ ਲਿਆਉਣਾ ਚੂਰਨ ਦੇ।
ਚੂਰਨ ਦੇ? ਚੂਰਨ ਦੇ ਕਿਹੜੇ ਗੋਲਗੱਪੇ ਆ ਗਏ?
ਓਹੋ, ਗੋਲ ਗੱਪੇ ਤਾਂ ਪਾਣੀ ਵਾਲੇ ਐ, ਉਹ ਬੰਦੇ ਦਾ ਨਾਮ ਚੂਰਨ ਹੈ।
ਏਦਾਂ ਬਾਹਰ ਬੈਠੀ ਰਵਾਂਗੀ ਤਾਂ ਤਾਂ ਨਹੀਂ ਗੱਲ ਬਣਨੀ। ਆਂਢ ਗੁਆਂਢ ਵੀ ਕੀ ਸੋਚਦਾ ਹੋਏਗਾ ਕਿ ਮੈਂ ਬਾਹਰ ਕਿਉਂ ਬੈਠੀ ਹੋਈ ਹਾਂ। ਜੇ ਮੈਨੂੰ ਕਿਸੇ ਨੇ ਪੁੱਛ ਲਿਆ ਤੇ ਮੈਂ ਕੀ ਜਵਾਬ ਦੇਵਾਂਗੀ? ਇੱਕ ਵਾਰੀ ਅੰਦਰ ਜਾਣ ਦੀ ਕੋਸ਼ਿਸ਼ ਕਰਾਂ। ਦੇਖ ਜੈਸਮੀਨ, ਗਲਤੀਆਂ ਤਾਂ ਤੂੰ ਕੀਤੀਆਂ ਹੈ। ਜੇ ਅੱਗੇ ਹੋ ਕੇ ਮਾਫੀ ਮੰਗੇਂਗੀ ਤਾਂ ਹੀ ਗੱਲ ਬਣਨੀ ਹੈ। ਹਿੰਮਤ ਕਰ।
ਮੈਨੂੰ ਪਤਾ ਸੀ ਤੂੰ ਹੀ ਹੋਏਂਗੀ। ਦੱਸ, ਕਿਉਂ ਲਹੂ ਪੀਤਾ ਹੈ?
ਮੰਮੀ, ਤੁਸੀਂ ਤਾਂ ਏਦਾਂ ਗੱਲਾਂ ਕਰਦੇ ਪਏ ਹੋ ਜਿੱਦਾਂ ਮੈਂ ਇਸ ਘਰ ਵਾਸਤੇ ਬੇਗਾਨੀ ਹੁੰਨੀ ਆ।
ਪਿਛਲੇ 10 ਦਿਨਾਂ ਤੋਂ ਜਿਹੜੀਆਂ ਤੂੰ ਹਰਕਤਾਂ ਕਰਦੀ ਪਈ ਹੈ ਨਾ ਪੁੱਤ, ਬਗਾਨੀ ਤਾਂ ਤੂੰ ਆਪੇ ਹੀ ਬਣ ਗਈ ਏ। ਅਸੀਂ ਕੋਈ ਨੀ ਤੈਨੂੰ ਬਗਾਨਾ ਕੀਤਾ।
ਮੈਂ ਤਾਂ ਤੁਹਾਡੇ ਸਾਰੇ ਕੋਲ ਮਾਫੀ ਮੰਗਣਾ ਚਾਹੁੰਦੀ ਆ ਤੇ ਆਪਣਾ ਘਰ ਦੁਬਾਰਾ ਵਸਾਉਣ ਆਈ ਆ। ਕੀ ਗੱਲ, ਮੈਨੂੰ ਮਾਫ ਨਹੀਂ ਕਰੋਗੇ?
ਤੈਨੂੰ ਕਿਹਨੇ ਕਿਹਾ ਵੀ ਤੂੰ ਐਡੀ ਵੱਡੀ ਗਲਤੀ ਕਰੇਂਗੀ ਤੇ ਮਾਫੀ ਮੰਗੇਂਗੀ ਤੇ ਅਸੀਂ ਤੈਨੂੰ ਮਾਫ ਕਰ ਦਾਂਗੇ?
ਮੰਮੀ, ਭਰਾ ਦੇ ਮੋਹ ਨੂੰ ਸਭ ਕੁਝ ਕਰ ਬੈਠੀ, ਪਰ ਬਾਅਦ ਚ ਪਤਾ ਚੱਲਿਆ ਭਰਾ ਤਾਂ ਲਾਲਚੀ ਸੀਗਾ।
ਮੈਂ ਤੇਰੇ ਉੱਤੇ ਕਿੱਦਾਂ ਯਕੀਨ ਕਰ ਲਵਾਂ? ਮੈਨੂੰ ਕੀ ਪਤਾ ਪਹਿਲੇ ਤੂੰ ਲਾਲਚ ਪਿੱਛੇ ਕੀਤਾ ਹੈ, ਹੁਣ ਜੋ ਤੂੰ ਕਰ ਰਹੀ ਹੈ ਉਹ ਵੀ ਲਾਲਚ ਪਿੱਛੇ ਕਰ ਰਹੀ ਹੈ।
ਮੰਮੀ, ਹੁਣ ਮੈਂ ਤੁਹਾਨੂੰ ਕਿੱਦਾਂ ਸਮਝਾਵਾਂ? ਹੁਣ ਬਾਹਰ ਖੜ ਕੇ ਗੱਲ ਕਰਾਂਗੇ ਤੇ ਆਂਢ ਗੁਆਂਢ ਵੀ ਦੇਖਦਾ ਹੈ। ਤੁਸੀਂ ਅੰਦਰ ਚਲੋ, ਅੰਦਰ ਬਹਿ ਕੇ ਗੱਲ ਕਰਦੇ ਹਾਂ।
ਨਾ ਮੈਂ ਤੇਰੇ ਉੱਤੇ ਕਿੱਦਾਂ ਯਕੀਨ ਕਰ ਲਵਾਂ? ਮੈਨੂੰ ਤਾਂ ਲੱਗਦਾ ਤੇਰੇ ਭਰਾ ਨੇ ਤੇ ਤੇਰੀ ਮਾਂ ਨੇ ਨਾ ਕੋਈ ਨਵੀਂ ਸਕੀਮ ਤੇਰੇ ਦਿਮਾਗ ਦੇ ਵਿੱਚ ਨਾ ਪਾ ਕੇ ਭੇਜਿਆ।
ਮੰਮੀ, ਇੱਕ ਮਾਂ ਵਾਸਤੇ ਨਾ ਇਹ ਗੱਲ ਕਹਿਣਾ ਬਹੁਤ ਵੱਡੀ ਗੱਲ ਹੈ। ਮੈਂ ਆਪਣੇ ਦੋਨੋਂ ਬੱਚਿਆਂ ਦੀ ਕਸਮ ਖਾਨੀ ਆ, ਮੈਂ ਆਪਣੀ ਗਲਤੀ ਦੀ ਮਾਫੀ ਮੰਗਣ ਵਾਸਤੇ ਹੀ ਇੱਧਰ ਆਈ ਆ।
ਪਰ ਜਿਹੋ ਜਿਹਾ ਤੇਰੀ ਮਾਂ ਦਾ ਤੇ ਤੇਰੇ ਭਰਾ ਦਾ ਸੁਭਾਅ ਹੈ, ਮੈਨੂੰ ਇਹ ਵੀ ਪਤਾ ਸੀ ਕਿ ਤੂੰ ਬਹੁਤਾ ਚਿਰ ਉਹ ਤੇ ਟਿਕ ਨਹੀਂ ਸਕਦੀ।
ਮੰਮੀ, ਜੇ ਤੁਸੀਂ ਕਹਿੰਦੇ ਹੋ ਨਾ, ਮੈਂ ਤੁਹਾਡੇ ਪੈਰੀਂ ਪੈ ਜਾਂਦੀ ਹਾਂ। ਬਹੁਤੀ ਗੱਲ ਹੈ, ਨਾਨੀ ਜੀ ਨੂੰ ਬੁਲਾ ਲਓ, ਇਹਨਾਂ ਨੂੰ ਫੋਨ ਕਰਕੇ ਬੁਲਾ ਲਓ, ਉੱਪਰੋਂ ਰਾਧਿਕਾ ਤੇ ਪਵਨ ਨੂੰ ਵੀ ਬੁਲਾ ਲਓ, ਸਾਰਿਆਂ ਦੇ ਪੈਰੀਂ ਪੈ ਕੇ ਮਾਫੀ ਮੰਗ ਲੈਂਦੀ ਹਾਂ, ਪਰ ਮੈਨੂੰ ਆਪਣੀ ਗਲਤੀ ਦਾ ਬਹੁਤ ਪਛਤਾਵਾ ਹੈ।
ਚੱਲ ਠੀਕ ਹੈ, ਮੈਂ ਤੈਨੂੰ ਮਾਫ ਕਰ ਦਾਂਗੀ, ਪਰ ਤੇਰਾ ਘਰ ਵਾਲਾ ਤੈਨੂੰ ਕਿੱਦਾਂ ਮਾਫ ਕਰੇਗਾ ਜਿਹਦੀ ਤੂੰ ਆਪਣੇ ਪੇਕਿਆਂ ਸਾਹਮਣੇ ਬੇਇੱਜ਼ਤੀ ਕੀਤੀ ਸੀ? ਨਾ ਰਾਧਿਕਾ ਤੇ ਪਵਨ ਤੈਨੂੰ ਕਿੱਦਾਂ ਮਾਫ ਕਰ ਦੇਣ? ਤੈਨੂੰ ਪਤਾ ਹੈ ਤੇਰੇ ਜਾਣ ਤੋਂ ਬਾਅਦ ਉਹ ਕੁੜੀ ਸੁੱਧ ਬੁੱਧ ਆਪਣੀ ਗਵਾ ਬੈਠੀ ਏ। ਕਦੇ ਉਹਦੀ ਮਾਂ ਆਵੇ, ਕਦੇ ਉਹਦਾ ਭਰਾ ਆਵੇ, ਕਦੇ ਉਹਦੀ ਭਰਜਾਈ ਆਵੇ, ਕਦੇ ਮੈਂ ਦੇਖਾਂ, ਉਹਨੂੰ ਮਾੜੀ ਵੀ ਸੁਰਤ ਨਹੀਂ ਆਈ। ਤੁਸੀਂ ਕਿੱਥੇ ਚੱਲੇ ਹੋ? ਇੱਧਰ ਆਓ ਜਰਾ।
ਜੈਸਮੀਨ ਦੀਦੀ।
ਨਾ ਕੀ ਗੱਲ ਭਾਈ, ਅੱਡੀਆਂ ਚੱਕ ਚੱਕ ਕੇ ਵੇਖਦੇ ਪਏ ਹੋ? ਤੁਹਾਡਾ ਹੀ ਮੁੰਡਾ ਵੈ, ਚੱਕੋ ਇਹਨੂੰ। 10 ਦਿਨਾਂ 'ਚ ਬੜਾ ਤੰਗ ਕੀਤਾ ਇਹਨੇ ਮੈਨੂੰ। ਦੇਖੋ ਰਾਧਿਕਾ ਤੇ ਪਵਨ, ਪਿੱਛੇ ਜੋ ਵੀ ਹੋਇਆ ਉਹਨੂੰ ਸਭ ਕੁਝ ਭੁੱਲ ਜਾਓ। ਲੱਡੂ ਤੁਹਾਡਾ ਹੈ ਤੇ ਤੁਹਾਡਾ ਹੀ ਰਹੇਗਾ।
ਭਾਬੀ, ਤੁਸੀਂ ਤਾਂ ਬੜੇ ਸੌਖੇ ਤਰੀਕੇ ਨਾਲ ਕਹਿਤਾ ਕਿ ਜੋ ਕੁਝ ਹੋਇਆ ਭੁੱਲ ਜਾਈਏ, ਪਰ ਤੁਹਾਨੂੰ ਇੰਨਾ ਪਤਾ ਹੈ, ਪਿਛਲੇ 10 ਦਿਨਾਂ 'ਚ ਇਹਦਾ ਕੀ ਹਾਲ ਸੀਗਾ? ਇਹਨੇ ਦੋ ਤਿੰਨ ਵਾਰ ਤਾਂ ਮਰਨ ਬਾਰੇ ਵੀ ਸੋਚ ਲਿਆ। ਮੈਂ ਉਹ ਚੀਜ਼ਾਂ ਕਿਉਂ ਭੁੱਲ ਜਾਵਾਂ? ਜੇ ਮੇਰੀ ਜਨਾਨੀ ਮੇਰੇ ਤੋਂ ਦੂਰ ਚਲ ਜਾਂਦੀ, ਮੈਂ ਬੱਚੇ ਦਾ ਅਚਾਰ ਪਾਣਾ ਸੀ?
ਕਿਵੇਂ ਭੁੱਲ ਜਾਣ? ਆ ਪਿਛਲੇ 10 ਦਿਨਾਂ ਦੇ ਵਿੱਚ ਜੋ ਉਹਨਾਂ ਦੇ ਨਾਲ ਹੁੰਦਾ ਆਇਆ ਹੈ ਨਾ, ਇੰਨਾ ਸੌਖਾ ਨਹੀਂ ਭੁੱਲਣਾ।
ਮੰਮੀ, ਤੁਸੀਂ ਚੁੱਪ ਰਹੋ, ਮੈਂ ਇਹਨਾਂ ਨਾਲ ਆਪੇ ਗੱਲ ਕਰਦੀ ਹਾਂ। ਪਵਨ, ਪਿਛਲੇ 10 ਦਿਨਾਂ ਦੇ ਵਿੱਚ ਜੋ ਕੁਝ ਵੀ ਹੋਇਆ ਨਾ, ਮੈਂ ਆਪਣੀ ਮਾਂ ਤੇ ਭਰਾ ਦੇ ਪਿੱਛੇ ਲੱਗ ਗਈ ਸੀ। ਉਹਨਾਂ ਦੇ ਪਿੱਛੇ ਲੱਗ ਕੇ ਮੈਂ ਆਪਣਾ ਘਰ ਖਰਾਬ ਕਰਨ ਲੱਗੀ ਸੀ। ਹੁਣ ਮੇਰਾ ਯਕੀਨ ਮੰਨੋ, ਹੁਣ ਇੱਦਾਂ ਦਾ ਕੁਝ ਨਹੀਂ ਹੋਏਗਾ।
ਹਾਂ, ਦੱਸ ਵੀ ਰਾਧਿਕਾ, ਕਿੱਦਾਂ ਕਰਨਾ ਹੈ? ਮੈਂ ਤਾਂ ਨਾ ਇਹਨੂੰ ਅੰਦਰ ਨਹੀਂ ਸੀ ਵਾੜਦੀ ਪਈ, ਪਰ ਬਾਹਰ ਲੋਕ ਤਮਾਸ਼ਾ ਦੇਖਦੇ ਪਏ ਸੀ, ਚੰਗਾ ਵੀ ਨਹੀਂ ਲੱਗਦਾ ਸੀ, ਤਾਂ ਮੈਨੂੰ ਅੰਦਰ ਲਿਆਈ।
ਕੋਈ ਗੱਲ ਨਹੀਂ ਮੰਮੀ, ਜੇ ਜੈਸਮੀਨ ਦੀਦੀ ਮਾਫੀ ਮੰਗਦੇ ਪਏ ਨਾ, ਤਾਂ ਤੁਸੀਂ ਇਹਨਾਂ ਨੂੰ ਮਾਫ ਕਰ ਦਿਓ, ਕਿਉਂਕਿ ਉਹ ਵੀ ਸਾਡੇ ਘਰ ਦਾ ਜੀ ਹੈ। ਤੇ ਜੈਸਮੀਨ ਦੀਦੀ, ਤੁਹਾਨੂੰ ਅਸੀਂ ਮਾਫ ਤਾਂ ਨਹੀਂ ਕਰ ਰਹੇ ਕਿ ਸਾਨੂੰ ਲੱਡੂ ਦੀ ਲੋੜ ਆ। ਅਸੀਂ ਤਾਂ ਪਹਿਲੇ ਹੀ ਮਨ ਬਣਾ ਲਿਆ ਕਿ ਹੁਣ ਸਾਨੂੰ ਲੱਡੂ ਨਹੀਂ ਚਾਹੀਦਾ।
ਨਾ ਭਾਈ, ਬੱਚਾ ਤੁਹਾਡਾ ਹੈ, ਤੁਸੀਂ ਕਿਉਂ ਨਹੀਂ ਲੈਣਾ? ਨਾਲੇ ਰਾਧਿਕਾ, ਤੈਨੂੰ ਪਤਾ ਹੈ, ਉੱਥੇ ਤੇ ਉਹ ਟਿਕਿਆ ਹੀ ਨਹੀਂ, ਤੇਰੇ ਕੋਲ ਹੀ ਆਉਣ ਨੂੰ ਕਾਹਲੀ ਸੀਗਾ।
ਭਾਬੀ, ਉਹ ਤਾਂ ਬੱਚਾ ਹੈ, ਹੁਣ ਤਾਂ ਆਪਾਂ ਜਿਹਦੇ ਕੋਲ ਫੜਾਈ ਜਾਵਾਂਗੇ ਉਹਨੇ ਉਹਦੇ ਕੋਲ ਹੀ ਜਾਈ ਜਾਣਾ। ਨਾਲੇ ਅਸੀਂ ਬੱਚਾ ਤਾਂ ਨਹੀਂ ਲੈਣਾ, ਅਸੀਂ ਪਹਿਲਾਂ ਹੀ ਉਹਦੇ ਮੋਹ ਤੋਂ ਬੜੇ ਔਖੇ ਹੀ ਨਿਕਲੇ ਹਾਂ। ਅਸੀਂ ਦੁਬਾਰਾ ਉਹਨੂੰ ਲੈ ਕੇ ਦੁਬਾਰਾ ਉਹਦੇ ਵਿੱਚ ਆਪਣਾ ਮੋਹ ਪਾ ਕੇ ਫੇਰ ਤੁਸੀਂ ਬੱਚਾ ਖੋਹ ਲਓ। ਇਸ ਕਰਕੇ ਤੁਹਾਡਾ ਲੱਡੂ ਤੁਹਾਡੇ ਕੋਲ ਹੀ ਸਹੀ ਹੈ, ਅਸੀਂ ਬੇਔਲਾਦ ਹੀ ਸਹੀ ਹੈ।
ਚੱਲ ਕੋਈ ਗੱਲ ਨਹੀਂ, ਤੁਸੀਂ ਵੀ ਜੋ ਸੋਚਿਆ ਹੈ ਨਾ ਠੀਕ ਸੋਚਿਆ ਹੈ, ਤੇ ਇਹਨੇ ਵੀ ਜੋ ਸੋਚਿਆ ਹੈ, ਠੀਕ ਸੋਚਿਆ ਹੈ। ਤੁਸੀਂ ਨਾ ਹੁਣ ਜਿਹੜੇ ਕੰਮੇ ਚੱਲੇ ਸੀ ਉਹ ਕੰਮ ਕਰ ਆਓ। ਕੱਲ ਨਾ ਆਸ਼ੀਸ਼ ਨੂੰ ਬਿਠਾਉਂਦੇ ਆ ਤੇ ਤੇਰੀ ਨਾਨੀ ਨੂੰ ਬਿਠਾਉਂਦੇ ਆ ਤੇ ਆਪਾਂ ਬੈਠਦੇ ਆ, ਫਿਰ ਗੱਲ ਕਰਦੇ ਆ।
ਚਲੋ ਠੀਕ ਹੈ, ਚਲੋ ਚੱਲੀਏ।
ਚੱਲ ਤੂੰ ਇੱਥੇ ਖੜੀ ਕੀ ਕਰਦੀ ਏ? ਜਾ ਆਪਣੇ ਕਮਰੇ ਵਿੱਚ, ਤੇ ਰਾਤੀ ਉਹਨੇ ਆਣਾ ਪੀ ਕੇ, ਫਾਲਤੂ ਗੱਲ ਉਹਦੇ ਨਾਲ ਕਰੀ ਨਾ, ਨਹੀਂ ਤੇ ਉਹਨੇ ਤੇਰਾ ਲਾਣਾ ਬੜਾਂਗਾ। ਕੱਲ ਤੇਰੀ ਨਾਨੀ ਆਂਦੀ ਏ, ਫਿਰ ਕਰਦੇ ਆਂ ਗੱਲ।
ਠੀਕ ਹੈ ਮੰਮੀ।
ਉਸਤਾਦ, ਤੈਨੂੰ ਕੀ ਹੋਇਆ ਹੁਣ? ਕਿਉਂ ਝੁਰਦੀ ਪਈ ਐ?
ਕਿ ਲੱਡੂ ਨੂੰ ਨਾ ਚੱਕਣ ਦਾ ਮਨ ਕਰੀ ਜਾਂਦਾ ਸੀਗਾ। ਬੇਸ਼ੱਕ ਮਾਂ ਤੋਂ ਚਾਚੀ ਬਣ ਗਈ ਆ, ਪਰ ਪਿਆਰ ਤਾਂ ਉਹੀ ਰਹੂਗਾ ਨਾ। ਮੈਂ ਇੱਕ ਵਾਰੀ ਉਹਨੂੰ ਜੱਫੀ ਪਾਇਆ ਵਾਂ।
ਹਾਂ, ਜਾ ਜਾਇਆ ਪਾਇਆ ਜੱਫੀ, ਪਰ ਇੱਕ ਗੱਲ ਯਾਦ ਰੱਖੀ, ਜੱਫੀ ਚਾਚੀ ਵਾਲੀ ਓਏ ਰੱਖੀ, ਮਾਂ ਵਾਲੀ ਨਾ ਪਾਲੀ, ਮੁੜ ਕੇ ਮੈਂ ਦੁਬਾਰਾ ਨਹੀਂ ਤੈਨੂੰ ਹੁਣ ਸਾਂਭਣਾ।
ਠੀਕ ਹੈ ਜੀ।
ਇਹਨਾਂ ਲੇਡੀਜ਼ ਦਾ ਵੀ ਔਖਾ ਹੀ ਹੈ। ਉਹ ਇਹ ਤਾਂ ਨਾ ਜਲਦੀ ਇਮੋਸ਼ਨਲ ਹੋ ਜਾਂਦੀਆਂ ਨੇ ਤੇ ਅਸੀਂ ਮੁੰਡੇ, ਅਸੀਂ ਅੰਦਰੋਂ ਅੰਦਰ ਹੀ ਸਬਰ ਦਾ ਘੁੱਟ ਭਰ ਜਾਂਦੇ ਹਾਂ। ਹੁਣ ਇਹਨੂੰ ਮੈਂ ਕੀ ਦੱਸਾਂ ਕਿ ਤੇਰੇ ਨਾਲੋਂ ਵੱਧ ਮੈਨੂੰ ਉਹਨੂੰ ਜੱਫੀ ਪਾਉਣ ਦਾ ਦਿਲ ਕਰ ਰਿਹਾ ਤੇ ਗੋਦੀ ਚੱਕ ਕੇ ਖਿਡਾਉਣ ਦਾ ਦਿਲ ਕਰ ਰਿਹਾ।
ਮੰਮੀ, ਲੱਡੂ ਨੂੰ ਜੱਫੀ ਪਾਣੀ ਪਾ ਲਾਂ।
ਜਾ ਪੁੱਤ, ਪਾ ਲੈ ਜੱਫੀ ਪਾਣੀ ਏ, ਪਰ ਦੁਬਾਰਾ ਨਾ ਹੁਣ ਮੋਹ ਨਾ ਪਾਈ।
ਉਹ ਕਾਹਦਾ ਵਿਆਹ ਯਾਰ ਮੇਰਾ, ਮੈਂ ਤਾਂ ਬਸ ਸਿਰਫ ਮਜ਼ਾਕ ਮਜ਼ਾਕ 'ਚ ਬੋਲ ਗਿਆ ਸੀਗਾ।
ਆਹ ਤੇਰੇ ਬੋਦੇ ਜੇ ਘੁਮਾ ਦੇਵਾਂ ਜੀ ਕਰਦਾ ਨਾ। ਦੇ ਦਿੰਦਾ 20 ਰੁਪਏ ਬੱਚਿਆਂ ਨੂੰ, ਕੀ ਜਾਂਦਾ ਤੇਰਾ? ਸਾਰੀ ਸਕੀਮ ਬਣਾਈ ਦੀ ਬਣਾਈ ਰਹਿ ਗਈ।
ਉਹ ਮੇਰੀ ਕਿਹੜੀ ਗਲਤੀ ਆ? ਮੇਰੇ ਕੋਲ ਪੈਸੇ ਜਮ੍ਹਾਂ ਕਰਾਏ ਸੀਗੇ ਜੋ ਪੈਸੇ ਉਹਦੇ ਜਵਾਕ ਮੇਰੇ ਤੋਂ ਮੰਗਦੇ ਸੀਗੇ।
ਆ ਜੁੱਤੀ ਨਾ ਤੇਰੇ ਭਗਾ ਕੇ ਮਾਰਨੀ ਤੇਰੇ। 2 ਲੱਖ ਖਾ ਕੇ ਅੱਡ ਘਰ ਵੀ ਨਹੀਂ ਮਾਰਿਆ, ਹਜੇ ਕਹਿੰਦੇ ਮੈਂ ਇੱਕ ਪੈਸੇ ਹੀ ਹੈਗੇ।
ਉਹ ਮੈਂ ਤਾਂ ਸੋਚਿਆ ਸੀ ਮੇਰਾ ਵਿਆਹ ਹੋ ਜਾਊਗਾ, 2 ਲੱਖ ਭੁੱਲ ਜਾਣਗੇ ਉਹ। ਮੈਨੂੰ ਕੀ ਪਤਾ ਸਾਲਾ ਮੇਰਾ ਵਿਆਹ ਦਾ ਨਾਮ ਨਿਸ਼ਾਨ ਹੀ ਨਹੀਂ ਆਣਾ ਕੋਈ।
ਗੁੱਸਾ ਤਾਂ ਮੈਨੂੰ ਵੀ ਉਹਦੇ ਤੇ ਬਹੁਤ ਆ ਰਿਹਾ ਆ। ਆਪਣੇ ਸਹੁਰਿਆਂ ਦੇ ਮਗਰ ਲੱਗ ਕੇ ਨਾ ਆਪਣੇ ਭਰਾ ਦੇ ਤੇ ਮਾਂ ਦੀ ਬਥੇਰੀ ਬੇਇੱਜ਼ਤੀ ਕਰਕੇ ਗਈ ਆ।
ਉਹ ਮੰਮੀ, ਆਹ ਟਾਈਮ ਨਾ ਹੁਣ ਦੁੱਖ ਮਨਾਉਣ ਦਾ ਨਹੀਂ ਹੈਗਾ, ਹੁਣ ਅੱਗੇ ਸੋਚੋ ਕੀ ਕਰਨਾ ਤੁਸੀਂ।
ਕਰਨਾ ਕੀ ਆ, ਜਦ ਤੱਕ ਉਹ ਆ ਕੇ ਇੱਥੇ ਮਾਫੀ ਨਹੀਂ ਨਾ ਮੰਗਦੀ, ਉਹਦੇ ਇਸ ਘਰ ਲਈ ਦਰਵਾਜ਼ੇ ਬੰਦ ਨੇ ਤੇ ਅਸੀਂ ਉਹਦੇ ਲਈ ਮਰੇ ਨੇ।
ਚਲੋ ਇਹ ਤਾਂ ਗੱਲ ਤੁਹਾਡੀ ਸਹੀ ਆ, ਜੇ ਉਹਨਾਂ ਨੇ ਮੁੜ ਕੇ 2 ਲੱਖ ਵਾਲਾ ਮੁੱਦਾ ਛੇੜ ਲਿਆ ਫਿਰ ਕੀ ਕਰੋਗੇ ਤੁਸੀਂ?
ਉਹ ਤਾਂ ਭਾਈ ਤੂੰ ਸੋਚ, ਜਦੋਂ 2 ਲੱਖ ਮੰਗਣ ਆ ਗਏ ਨਾ, ਮੈਂ ਤਾਂ ਪਿੱਛੇ ਹਟ ਜਾਣਾ, ਮੈਂ ਕਹੂੰਗਾ ਇਹਨੂੰ ਢਾਲੋ।
ਲੈ ਮੰਮੀ, ਤੁਹਾਡੇ ਕੋਲ ਪੈਸੇ ਹੈਗੇ ਹੀ ਆ, 2 ਲੱਖ ਰੁਪਏ ਮੈਨੂੰ ਦਿਓ, ਹੁਣ ਉਹਨਾਂ ਦੇ ਮੈਂ ਮੂੰਹ ਤੇ ਮਾਰ ਕੇ ਆਨਾ।
ਨਾ ਮੇਰੇ ਕੋਲ ਬੈਂਕ ਖੋਲ ਕੇ ਬੈਠੀ ਹੋਈ ਆ ਜਿਹੜੇ ਤੈਨੂੰ ਮੈਂ 2 ਲੱਖ ਕੱਢ ਕੇ ਦੇ ਦੇਵਾਂ? ਜਾਂ ਮਾਂ ਨੂੰ ਕਿਤੇ ਵੇਚਿਆ ਫਿਰ ਵੇਖ ਲਈ।
ਮੰਮੀ, ਮੈਂ ਇੱਦਾਂ ਕਰਦਾ, ਥੋੜ੍ਹੇ ਦਿਨਾਂ ਲਈ ਨਾ ਮੈਂ ਅੰਡਰਗਰਾਊਂਡ ਹੋ ਜਾਂਦਾ, ਕਿਉਂਕਿ ਮੈਨੂੰ ਇੱਦਾਂ ਲੱਗਦਾ ਜੀਜਾ ਜਿਵੇਂ ਬਾਹਰ ਹਾਕੀ ਲੈ ਕੇ ਖੜਾ ਹੁੰਦਾ।
ਮੈਂ ਸੁਣਿਆ ਲੋਕੀ ਕਹਿੰਦੇ ਨਾ ਸੁਪਨੇ ਸੱਚ ਹੋ ਜਾਂਦੇ, ਤੇ ਮੈਨੂੰ ਲੱਗਦਾ ਤੇਰਾ ਹਾਕੀ ਵਾਲਾ ਸੁਪਨਾ ਵੀ ਸੱਚ ਹੀ ਹੋ ਜਾਣਾ ਛੇਤੀ।
ਉਹ ਮਾਤਾ, ਤੂੰ ਕਿਉਂ ਮੈਨੂੰ ਐਵੇਂ ਡਰਾਈ ਜਾਂਦੀ ਆ? ਤੇਰਾ ਪੋਤਾ, ਤੂੰ ਮੇਰੇ ਲਈ ਕੁਛ ਸੋਚ, ਕੁਛ ਕਰ ਮੇਰੇ ਲਈ।
ਆ 2 ਲੱਖ ਵਾਲੀ ਗੱਲ ਨਾ ਮੇਰੇ ਨਾਲ ਨਾ ਕਰ, ਮੈਨੂੰ ਨਹੀਂ ਪਤਾ ਕਿੱਥੋਂ ਦੇਣੇ ਆ। ਮੈਨੂੰ ਤਾਂ ਇਹ ਸੋਚ ਸੋਚ ਕੇ ਟੈਨਸ਼ਨ ਹੋਈ ਪਈ ਆ, ਉਹ ਮੇਰੀ ਧੀ ਨਾਲ ਕਿੱਦਾਂ ਦਾ ਸਲੂਕ ਕਰਦੇ ਹੋਣੇ ਆ।
ਉਹ ਮਾਤਾ, ਆਹ ਚੀਜ਼ ਦਾ ਖਹਿੜਾ ਤੂੰ ਛੱਡ ਦੇ। ਜੇ ਭੈਣ ਇੱਥੋਂ ਗਈ ਆ ਨਾ, ਕੁਛ ਸੋਚ ਕੇ ਹੀ ਗਈ ਹੋਣੀ ਆ।
ਚੱਲ ਜਿੱਦਾਂ ਦੀ ਵੀ ਹੈ, ਹੈ ਤਾਂ ਮੇਰੀ ਧੀ ਆ ਨਾ, ਮੈਂ ਉਹਨੂੰ ਬੋਲ ਕੇ ਵੀ ਪਛਤਾਨੀ ਆ ਤੇ ਛੱਡ ਕੇ ਵੀ।
ਚਲੋ ਕੋਈ ਨਾ, ਹੁਣ ਤੁਸੀਂ ਜਾਓ, ਮੇਰਾ ਸਿਰ ਬਹੁਤ ਦਰਦ ਹੋ ਰਿਹਾ, ਮੇਰੇ ਲਈ ਚਾਹ ਬਣਾ ਦਿਓ।
ਚੰਗਾ।
ਆਹ ਜਿਹੜਾ ਰਾਧਿਕਾ ਨੇ ਮੇਰੇ ਵਿਆਹ ਨੂੰ ਜਵਾਬ ਦਿੱਤਾ ਨਾ, ਇਹਦਾ ਹਰਜਾਨਾ ਇਹਨੂੰ ਭੁਗਤਣਾ ਪੈਣਾ, ਇਹ ਬਹੁਤ ਪਛਤਾਏਗੀ।
ਉਸਤਾਦ, ਤੈਨੂੰ ਕੀ ਹੋ ਗਿਆ? ਤੂੰ ਸਵੇਰੇ 6 ਵਜੇ ਉੱਠ ਕੇ ਕੋਠੇ ਖੜ ਗਈ।
ਬਸ ਜੀ ਵੈਸੇ ਹੀ, ਸਹੀ ਤਰ੍ਹਾਂ ਨਾ ਮੈਨੂੰ ਨੀਂਦ ਨਹੀਂ ਸੀ ਪੈਂਦੀ ਪਈ, ਮੈਂ ਕਿਹਾ ਚੱਲ ਉੱਪਰ ਜਾ ਕੇ ਨਾ ਥੋੜੀ ਫਰੈਸ਼ ਹਵਾ ਹੀ ਲੈ ਆਵਾਂ।
ਕਿਤੇ ਇੱਥੇ ਖੜੀ ਆ ਤਾਂ ਨਹੀਂ ਸੋਚਦੀ ਪਈ ਕਿ ਹੁਣ ਭਾਬੀ ਕੋਲੋਂ ਅਸੀਂ ਜਵਾਕ ਨਾ ਲੈ ਕੇ ਕਿਤੇ ਗਲਤੀ ਕਰਦੇ ਪਏ ਆਂ? ਲੱਡੂ ਬਾਰੇ ਤਾਂ ਨਹੀਂ ਤੇਰੇ ਦਿਮਾਗ 'ਚ ਕੋਈ ਖਿਆਲ ਆ ਰਿਹਾ?
ਨਹੀਂ ਨਹੀਂ ਜੀ, ਇੱਦਾਂ ਦਾ ਤਾਂ ਕੁਛ ਵੀ ਨਹੀਂ ਹੈਗਾ।
ਐਂ ਤਾਂ ਨਹੀਂ ਹੋ ਸਕਦਾ ਕਿ ਤੇਰੀ ਜਾਗ ਖੁੱਲੀ ਹੋਵੇ ਤੈਂ ਕੋਠੇ ਖੜ ਕੇ ਸਿਰਫ ਤਾਜ਼ੀ ਹਵਾ ਲੈਣ ਆਈ ਹੋਵੇ। ਕੁਛ ਤਾਂ ਚੱਲ ਰਿਹਾ ਹੋਣਾ ਇਸ ਦਿਮਾਗ 'ਚ।
ਕੁਛ ਨਹੀਂ ਜੀ, ਮੈਂ ਤਾਂ ਬਸ ਇਹੀ ਸੋਚੀ ਜਾਂਦੀ ਸੀ ਵੀ ਜੈਸਮੀਨ ਦੀਦੀ ਨੂੰ ਇਹੋ ਜਿਹਾ ਕੀ ਹੋਇਆ ਵੀ ਜਿਹੜਾ ਆਪਣੇ ਪੇਕੇ ਤੋਂ ਇੰਨੀ ਜਲਦੀ ਆ ਕੇ ਬਹਿ ਗਏ।
ਆਸ਼ੀਸ਼ ਵੀਰ ਨੇ ਜਦੋਂ ਤਲਾਕ ਦੇ ਪੇਪਰ ਭੇਜੇ ਨਾ, ਤਾਂ ਭਾਬੀ ਨੂੰ ਹੜਫੜੀ ਮਚਣੀ ਮਚਣੀ ਸੀਗੀ। ਨਾਲੇ ਭਾਬੀ ਕਿੰਨਾ ਕੁ ਚਿਰ ਆਪਦੀ ਮਾਂ ਦੇ ਮਗਰ ਲੱਗਦੇ? ਨਾਲੇ ਤੂੰ ਹੀ ਤਾਂ ਕਿਹਾ ਸੀ ਵੀ ਭਾਬੀ ਦਾ ਦਿਮਾਗ ਇੰਨਾ ਵੀ ਪਾਗਲ ਨਹੀਂ ਹੈਗਾ ਜਾਂ ਇੰਨਾ ਵੀ ਪੁੱਠਾ ਨਹੀਂ ਹੈਗਾ ਵੀ ਆਪਦੀ ਮਾਂ ਮਗਰ ਲੱਗ ਕੇ ਆਪਣਾ ਘਰ ਖਰਾਬ ਕਰ ਲੈਣਗੇ।
ਪਰ ਜੀ ਮੈਨੂੰ ਐਂ ਕਿਉਂ ਲੱਗੀ ਜਾਂਦਾ ਜੇ ਜੈਸਮੀਨ ਦੀਦੀ ਆਏ ਨੇ ਨਾ, ਇਹਦੇ ਵਿਚਲੀ ਨਾ ਕੋਈ ਗੱਲ ਹੋਰ ਜ਼ਰੂਰ ਆ।
ਯਾਰ ਛੱਡ ਹੁਣ, ਜਿਹੜੀ ਵੀ ਕੋਈ ਗੱਲ ਹੋਊਗੀ ਨਾ ਭਾਬੀ ਆਪੇ ਨਿਬੇੜ ਲਵੇ। ਮੈਨੂੰ ਤਾਂ ਇੰਨਾ ਪਤਾ ਹੈ, ਮੇਰਾ ਇਸ ਟਾਈਮ ਆਪਣੇ ਭਰਾ ਨਾਲ ਰਿਸ਼ਤਾ ਹੈ। ਭਾਬੀ ਨਾਲ ਤਾਂ ਮੈਂ ਗੱਲ ਕਰਨੀ ਤਾਂ ਦੂਰ, ਮੈਂ ਤਾਂ ਭਾਬੀ ਨਾਲ ਨਜ਼ਰਾਂ ਤੱਕ ਨਹੀਂ ਮਿਲਾਣੀ ਅੱਜ ਤੋਂ ਬਾਅਦ।
ਲੈ ਜੀ, ਐਂ ਥੋੜੀ ਹੁੰਦਾ ਆ। ਜੇ ਇੱਕ ਪਰਿਵਾਰ ਦੇ ਵਿੱਚ ਰਲ ਮਿਲ ਕੇ ਰਹਿਣਾ ਨਾ, ਮਨ ਦੇ ਵਿੱਚ ਨਾ ਖਟਾਸ ਲੈ ਕੇ ਨਹੀਂ ਚੱਲੀਦਾ ਹੁੰਦਾ। ਨਾਲੇ ਇੱਕ ਗੱਲ ਹੋਰ, ਜੇ ਉਹਨਾਂ ਨੇ ਲੱਡੂ ਸਾਨੂੰ ਨਹੀਂ ਦੇਣਾ ਜਾਂ ਅਸੀਂ ਨਹੀਂ ਲੈਣਾ, ਇਹਦਾ ਮਤਲਬ ਇਹ ਥੋੜੀ ਨਾ ਜੈਸਮੀਨ ਦੀਦੀ ਨੂੰ ਅਸੀਂ ਬੁਲਾਣਾ ਹੀ ਨਹੀਂ। ਜੇ ਪਰਿਵਾਰ 'ਚ ਰਹਿਣਾ ਨਾ ਤਾਂ ਇੱਕ ਦੂਜੇ ਨਾਲ ਰਲ ਕੇ ਹੀ ਰਹਿਣਾ ਪੈਣਾ।
ਰਾਧਿਕਾ, ਸਿੱਧੀ ਜੀ ਗੱਲ ਹੈ, ਜਦੋਂ ਭਾਬੀ ਇੱਥੋਂ ਲੱਡੂ ਨੂੰ ਲੈ ਕੇ ਗਏ ਸੀਗੇ ਨਾ, ਉਸ ਤੋਂ ਬਾਅਦ ਮੈਨੂੰ ਪਤਾ ਮੈਂ ਤੈਨੂੰ ਕਿੱਦਾਂ ਸਾਂਭਿਆ, ਤੇਰੇ ਭਰਾ ਭਰਜਾਈ ਨੇ ਆ ਕੇ ਤੈਨੂੰ ਸਾਂਭਿਆ, ਤੇ ਤੇਰੀ ਮੰਮੀ ਇੱਥੇ ਆ ਕੇ ਰੋ ਕੇ ਗਈ ਹੈ। ਮੈਂ ਉਹ ਚੀਜ਼ਾਂ ਕਿੱਦਾਂ ਭੁੱਲ ਜਾਵਾਂ? ਇਸ ਕਰਕੇ ਤੈਂ ਭਾਬੀ ਨਾਲ ਮਿਲਣਾ ਵਰਤਣਾ, ਜੀ ਸੱਦ ਕੇ ਮਿਲ ਵਰਤ, ਮੈਂ ਤੈਨੂੰ ਮਨਾ ਨਹੀਂ ਕਰਦਾ, ਪਰ ਮੇਰਾ ਭਾਬੀ ਨਾਲ ਜਦੋਂ ਤੱਕ ਗੁੱਸਾ ਖਤਮ ਨਹੀਂ ਹੁੰਦਾ, ਉਦੋਂ ਤੱਕ ਮੈਂ ਭਾਬੀ ਨੂੰ ਨਹੀਂ ਬੁਲਾਣਾ।
ਆ ਜਾ ਹੁਣ ਚਾਹ ਬਣਾ ਥੱਲੇ ਚੱਲ।
ਅੱਛਾ, ਮੇਰੀ ਗੱਲ ਤਾਂ ਸੁਣੋ। ਮੇਰੀ ਮੰਮੀ ਜਦੋਂ ਆਏ ਸੀ ਨਾ, ਤੇ ਮੰਮੀ ਨੇ ਨਾ ਜੈਸਮੀਨ ਦੀਦੀ ਬਾਰੇ ਕੋਈ ਗੱਲ ਕਰਨੀ ਸੀ। ਉਹ ਗੱਲ ਕਰਦੇ ਕਰਦੇ ਮੇਰੀ ਮੰਮੀ ਦੇ ਦਿਮਾਗ 'ਚ ਪਤਾ ਨਹੀਂ ਕੀ ਆਇਆ ਕੀ ਨਹੀਂ, ਮੇਰੇ ਵੱਲ ਦੇਖ ਕੇ ਨਾ ਮੈਨੂੰ ਨਾ ਇੱਕ ਨਵਾਂ ਵਹਿਮ ਪਾ ਗਏ।
ਨਾ ਹੁਣ ਤੇਰੀ ਮਾਤਾ ਕਿਹੜਾ ਵਹਿਮ ਪਾ ਗਏ? ਨਾਲੇ ਵਹਿਮ ਨਾ ਬਾਲੇ ਨੇ ਪਾਲੀ ਦੇ ਹੁੰਦੇ, ਅੱਗੇ ਘਰ 'ਚ ਖਲੇਰਾ ਘੱਟ ਪਿਆ। ਚੱਲ ਸ਼ਾਬਾਸ਼ ਆ ਜਾ।
ਜੇ ਮੇਰੀ ਮੰਮੀ ਕਹਿੰਦੇ ਦਿਨ ਚੜੇ।
ਇਹ ਜਿਹੜਾ ਤੂੰ ਵਹਿਮ ਪਾਲ ਕੇ ਬੈਠੀ ਹੈ ਨਾ, ਇਹ ਕਦੇ ਸੱਚ ਨਹੀਂ ਹੋ ਸਕਦਾ।